ਇਹ ਸੋਚਣਾ ਡਰਾਉਣਾ ਹੁੰਦਾ ਹੈ, ਪਰ ਅਜਿਹਾ ਸਮਾਂ ਵੀ ਹੋ ਸਕਦਾ ਹੈ ਜਦੋਂ ਤੁਹਾਨੂੰ ਕਿਸੇ ਅਜਿਹੇ ਵਿਅਕਤੀ ਦਾ ਜੀਵਨ ਬਚਾਉਣ ਲਈ ਸੀ.ਪੀ.ਆਰ. ਦੀ ਵਰਤੋਂ ਕਰਨੀ ਪਵੇ। ਕਾਰਡੀਓਪੁਲਮੋਨਰੀ ਰੀਸਸੀਸੀਟੇਸ਼ਨ, ਜਿਸ ਨੂੰ ਆਮ ਤੌਰ ਤੇ ਸੀ.ਪੀ.ਆਰ. ਕਿਹਾ ਜਾਂਦਾ ਹੈ, ਉਦੋਂ ਹੁੰਦਾ ਹੈ ਜਦੋਂ ਤੁਸੀਂ ਕਿਸੇ ਵਿਅਕਤੀ ਦੇ ਦਿਲ ਨੂੰ ਉਸਦੇ ਸਰੀਰ ਵਿੱਚੋਂ ਖੂਨ ਨੂੰ ਲਿਜਾਣ ਵਿੱਚ ਮਦਦ ਕਰਦੇ ਹੋ ਜਦੋਂ ਉਸ ਦਾ ਦਿਲ ਬੰਦ ਹੋ ਜਾਂਦਾ ਹੈ। ਇਸ ਵੀਡੀਓ ਵਿੱਚ ਅਸੀਂ ਇਸ ਗੱਲ ਦੀ ਸਮੀਖਿਆ ਕਰਾਂਗੇ ਕਿ ਕਿਸੇ ਤੇ ਸੀ.ਪੀ.ਆਰ. ਛਾਤੀ ਦਬਾਅ ਕਿਵੇਂ ਪਾਉਣਾ ਹੈ ਤਾਂ ਕਿ ਉਹਨਾਂ ਦੇ ਜੀਵਨ ਦੇ ਮੌਕੇ ਨੂੰ ਵਧਾਉਣ ਵਿੱਚ ਸਹਾਇਤਾ ਕੀਤੀ ਜਾਵੇ। ਇਹ ਵੀਡੀਓ ਇੱਕ ਬਾਲਗ ਤੇ ਸੀ.ਪੀ.ਆਰ. ਕਰਨ ਲਈ ਲੋੜੀਂਦੀਆਂ ਹੁਨਰਾਂ ਦੀ ਯਾਦ ਦਿਵਾਉਣ ਲਈ ਹੈ, ਪਰ ਕਿਸੇ ਮਾਨਤਾ ਪ੍ਰਾਪਤ ਸੀ.ਪੀ.ਆਰ. ਕੋਰਸ ਲਈ ਤਬਦੀਲੀ ਨਹੀਂ। ਆਪਣੇ ਸਥਾਨਕ ਖੇਤਰ ਵਿੱਚ ਇਹਨਾਂ ਵਿੱਚੋਂ ਕਿਸੇ ਇੱਕ ਕੋਰਸ ਲਈ ਕਿਵੇਂ ਸਾਈਨ ਅਪ ਕਰਨਾ ਹੈ ਬਾਰੇ ਪਤਾ ਕਰਨ ਲਈ ਸਾਡੀ ਦੇਖਭਾਲ ਗਾਈਡ ਵੇਖੋ। ਆਓ ਇਸ ਦੀ ਕੋਸ਼ਿਸ਼ ਕਰੀਏ। ਜੇ ਉਹ ਵਿਅਕਤੀ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਬੇਹੋਸ਼ ਹੈ ਜਾਂ ਕੋਈ ਜਵਾਬ ਨਹੀਂ ਦੇ ਰਿਹਾ, ਤਾਂ ਤੁਰੰਤ 911 ਤੇ ਕਾਲ ਕਰੋ। 911 ਆਪਰੇਟਰ ਤੁਹਾਨੂੰ ਫੋਨ ਤੇ ਰੱਖੇਗਾ ਅਤੇ ਸੀ.ਪੀ.ਆਰ. ਪ੍ਰਕਿਰਿਆ ਦੇ ਦੌਰਾਨ ਤੁਹਾਨੂੰ ਸਹਾਇਤਾ ਦੇਵੇਗਾ ਜਦੋਂ ਤੱਕ ਮਦਦ ਨਹੀਂ ਮਿਲਦੀ। ਪਹਿਲਾਂ ਆਪਣੇ ਹੱਥ ਜਾਂ ਕੰਨ ਨੂੰ ਉਹਨਾਂ ਦੇ ਮੂੰਹ ਤੇ ਰੱਖ ਕੇ ਇਹ ਵੇਖਣ ਲਈ ਕਿ ਕੀ ਉਹ ਸਾਹ ਲੈ ਰਹੇ ਹਨ, ਜਾਂ ਆਪਣੇ ਹੱਥ ਨੂੰ ਉਹਨਾਂ ਦੀ ਛਾਤੀ ਤੇ ਹਲਕੇ ਤਰੀਕੇ ਨਾਲ ਆਰਾਮ ਨਾਲ ਰੱਖ ਕੇ ਦੇਖੋ। ਜੇ ਉਹ ਜਵਾਬਦੇਹ ਨਹੀਂ ਹਨ ਪਰ ਫਿਰ ਵੀ ਸਾਧਾਰਨ ਸਾਹ ਲੈ ਰਹੇ ਹਨ, ਤਾਂ ਸੀ.ਪੀ.ਆਰ. ਸ਼ੁਰੂ ਨਾ ਕਰੋ। ਪੈਰਾਮੈਡਿਕਸ ਆਉਣ ਤੱਕ ਸਾਹ ਦੀ ਜਾਂਚ ਕਰਨਾ ਜਾਰੀ ਰੱਖੋ। ਜੇ ਉਹ ਸਾਹ ਨਹੀਂ ਲੈ ਰਹੇ ਜਾਂ ਉਹਨਾਂ ਦਾ ਸਾਹ ਬੰਦ ਹੋਵੇ, ਤਾਂ ਛਾਤੀ ਤੇ ਦਬਾਅ ਪਾਉਣ ਲਈ ਤਿਆਰੀ ਕਰੋ। ਇਹ ਸੁਨਿਸ਼ਚਿਤ ਕਰੋ ਕਿ ਉਹ ਸਖਤ ਤੇ ਸਮਤਲ ਸਤਹ ਤੇ ਲੇਟੇ ਹਨ। ਜੇ ਉਹ ਆਪਣੇ ਬਿਸਤਰੇ ਤੇ ਹਨ, ਤਾਂ ਉਹਨਾਂ ਨੂੰ ਫਲੋਰ ਤੇ ਲੰਮੇ ਪਾਉਣ ਦੀ ਜ਼ਰੂਰਤ ਹੋਏਗੀ। ਮੰਜੇ ਦੇ ਕਿਨਾਰੇ ਉੱਤੇ ਉਹਨਾਂ ਦੇ ਪੈਰ ਖਿੱਚ ਕੇ ਫਿਰ ਉਹਨਾਂ ਦੇ ਸਿਰ ਨੂੰ ਸਹਾਰਾ ਦਿੰਦੇ ਹੋਏ ਉਹਨਾਂ ਦੇ ਸਰੀਰ ਨੂੰ ਫਰਸ਼ ਤੇ ਹੇਠਾਂ ਲਿਜਾਓ। ਉਹਨਾਂ ਦੇ ਛਾਤੀ ਦੇ ਮੱਧ ਵਿੱਚ ਉਹਨਾਂ ਦੀ ਛਾਤੀ ਦੀ ਹੱਡੀ ਮਹਿਸੂਸ ਕਰੋ, ਇੱਕ ਛੋਟੀ ਜਿਹੀ ਹੱਡੀ ਜਿੱਥੇ ਉਹਨਾਂ ਦੀਆਂ ਪਸਲੀਆਂ ਇਕੱਠੀਆਂ ਹੁੰਦੀਆਂ ਹਨ। ਉਹਨਾਂ ਦੀ ਛਾਤੀ ਦੇ ਮੱਧ ਤੇ ਆਪਣੇ ਹੱਥ ਦੀ ਅੱਡੀ ਨੂੰ ਉਹਨਾਂ ਦੀ ਛਾਤੀ ਦੇ ਹੱਡ ਦੇ ਉੱਪਰ ਤਕਰੀਬਨ 2 ਉਂਗਲਾਂ ਦੀ ਚੌੜਾਈ ਤੇ ਰੱਖੋ। ਆਪਣੀਆਂ ਉਂਗਲੀਆਂ ਨੂੰ ਜੋੜੋ, ਆਪਣੀਆਂ ਬਾਹਾਂ ਨੂੰ ਸਿੱਧਾ ਕਰੋ ਅਤੇ ਆਪਣੇ ਮੋਢਿਆਂ ਅਤੇ ਕੂਹਣੀਆਂ ਨੂੰ ਲੌਕ ਕਰੋ। ਅੱਗੇ ਝੁਕੋ ਤਾਂ ਜੋ ਤੁਹਾਡੇ ਮੋਢੇ ਸਿੱਧੇ ਉਹਨਾਂ ਦੀ ਛਾਤੀ ਦੇ ਉੱਪਰ ਆ ਜਾਣ ਅਤੇ ਆਪਣੇ ਪੂਰੇ ਸਰੀਰ ਦੇ ਉੱਪਰਲੇ ਹਿੱਸੇ ਨੂੰ ਉਹਨਾਂ ਦੀ ਛਾਤੀ ਨੂੰ ਤਕਰੀਬਨ 2-3 ਇੰਚ ਦਬਾਉਣ ਲਈ ਇਸਤੇਮਾਲ ਕਰਕੇ ਸਖਤ ਥੱਲੇ ਦਬਾਓ। ਇਸ ਤਰ੍ਹਾਂ ਲਗਾਤਾਰ 30 ਵਾਰ ਦਬਾਓ ਅਤੇ ਫਿਰ ਰੁਕੋ, ਇਹ ਵੇਖਣ ਲਈ ਕਿ ਉਹ ਸਾਹ ਲੈ ਰਹੇ ਹਨ ਜਾਂ ਨਹੀਂ। ਜੇ ਉਹਨਾਂ ਨੇ ਸਾਹ ਲੈਣਾ ਸ਼ੁਰੂ ਕਰ ਦਿੱਤਾ ਹੈ, ਤਾਂ ਤੁਸੀਂ ਦਬਾਅ ਰੋਕ ਸਕਦੇ ਹੋ। ਜੇ ਉਹ ਅਜੇ ਵੀ ਸਾਹ ਨਹੀਂ ਲੈ ਰਹੇ, ਤਾਂ 30 ਕੰਪਰੈਸ਼ਨਾਂ ਦੇ ਚੱਕਰ ਜਾਰੀ ਰੱਖੋ, ਫਿਰ ਪੈਰਾਮੈਡਿਕਸ ਦੇ ਆਉਣ ਤੱਕ ਸਾਹ ਦੀ ਜਾਂਚ ਕਰੋ। ਹਾਲਾਂਕਿ ਬਹੁਤੇ ਸੀ.ਪੀ.ਆਰ. ਕੋਰਸ ਹੁਣ ਕੰਪਰੈਸ਼ਨ ਸਿਰਫ ਸੀ.ਪੀ.ਆਰ. ਸਿਖਾਉਂਦੇ ਹਨ। ਜੇ ਤੁਸੀਂ ਆਰਾਮਦਾਇਕ ਹੋ, ਤਾਂ ਤੁਸੀਂ ਬਚਾਉਣ ਲਈ ਮੂੰਹ ਤੋਂ ਮੂੰਹ ਸਾਹ ਪ੍ਰਦਾਨ ਕਰ ਸਕਦੇ ਹੋ।
ਬਚਾਅ ਦੇ ਸਾਹ ਲੈਣ ਲਈ ਉਹਨਾਂ ਦੇ ਸਿਰ ਨੂੰ ਪਿੱਛੇ ਵੱਲ ਝੁਕਾਓ ਅਤੇ ਉਹਨਾਂ ਦੀ ਠੋਡੀ ਚੁੱਕੋ। ਕਿਸੇ ਵੀ ਬਾਹਰਲੀ ਵਸਤੂਆਂ ਜਾਂ ਉਲਟੀਆਂ ਲਈ ਉਹਨਾਂ ਦੇ ਮੂੰਹ ਦੀ ਜਾਂਚ ਕਰੋ। ਜੇ ਤੁਸੀਂ ਕੁਝ ਵੇਖਦੇ ਹੋ ਤਾਂ ਉਹਨਾਂ ਦੇ ਸਿਰ ਨੂੰ ਪਾਸੇ ਵੱਲ ਝੁਕਾਓ ਅਤੇ ਦੋ ਉਂਗਲਾਂ ਦੀ ਵਰਤੋਂ ਨਾਲ ਉਹਨਾਂ ਦੇ ਮੂੰਹ ਨੂੰ ਸਾਫ਼ ਕਰੋ। ਇਸ ਲਈ ਡਿਸਪੋਜ਼ੇਬਲ ਦਸਤਾਨੇ ਪਹਿਨੋ ਜੇ ਤੁਹਾਡੇ ਹੱਥ ਤੇ ਹਨ। ਜੇ ਤੁਹਾਡੇ ਕੋਲ ਸੀ.ਪੀ.ਆਰ. ਮਾਸਕ ਉਪਲਬਧ ਹੈ ਤਾਂ ਮਖੌਟਾ ਉਸ ਵਿਅਕਤੀ ਤੇ ਪਾਓ ਜਿਸ ਨੂੰ ਤੁਸੀਂ ਦੁਬਾਰਾ ਚਾਲੂ ਕਰ ਰਹੇ ਹੋ ਅਤੇ ਜੇ ਹੁਣ ਵੀ ਉਹਨਾਂ ਦਾ ਸਿਰ ਝੁਕਿਆ ਹੋਇਆ ਹੈ ਤਾਂ ਉਹਨਾਂ ਦੀ ਨੱਕ ਨੂੰ ਚੁੰਡੀ ਲਗਾਓ ਅਤੇ ਆਪਣਾ ਮੂੰਹ ਉਹਨਾਂ ਦੇ ਉੱਤੇ ਪਾ ਕੇ ਇੱਕ ਮੋਹਰ ਵਾਂਗ ਬਣਾਓ। ਉਹਨਾਂ ਦੀ ਛਾਤੀ ਨੂੰ ਵੇਖਦੇ ਹੋਏ ਉਹਨਾਂ ਦੇ ਮੂੰਹ ਵਿੱਚ ਦੀ ਹਿਲਾਓ, ਇਹ ਸੁਨਿਸ਼ਚਿਤ ਕਰਨ ਲਈ ਕਿ ਜਦੋਂ ਤੁਸੀਂ ਸਾਹ ਲੈਂਦੇ ਹੋ ਤਾਂ ਇਹ ਉੱਭਰਦਾ ਹੈ, ਤਾਂ ਜੋ ਤੁਸੀਂ ਦੱਸ ਸਕਦੇ ਹੋ ਕਿ ਹਵਾ ਉਹਨਾਂ ਦੇ ਫੇਫੜਿਆਂ ਵਿੱਚ ਜਾ ਰਹੀ ਹੈ। ਜੇ ਹਵਾ ਅੰਦਰ ਨਹੀਂ ਜਾਂਦੀ, ਉਹਨਾਂ ਦੇ ਸਿਰ ਨੂੰ ਝੁਕਾਓ ਅਤੇ ਦੁਬਾਰਾ ਕੋਸ਼ਿਸ਼ ਕਰੋ। ਜੇ ਹਵਾ ਅਜੇ ਵੀ ਅੰਦਰ ਨਹੀਂ ਜਾਂਦੀ ਤਾਂ ਲਗਾਤਾਰ ਮੂੰਹ ਤੋਂ ਮੂੰਹ ਬਿਨਾਂ ਕੰਪਰੈਸ਼ਨ ਜਾਰੀ ਰੱਖੋ। ਉਹਨਾਂ ਨੂੰ ਹਰ 30 ਛਾਤੀ ਦੇ ਦਬਾਅ ਦੇ ਬਾਅਦ ਦੋ ਬਚਾਅ ਸਾਹ ਦਿਓ ਜਦੋਂ ਤੱਕ ਉਹ ਸਾਹ ਨਾ ਲੈਣ ਜਾਂ ਪੈਰਾਮੈਡਿਕਸ ਨਹੀਂ ਆ ਜਾਂਦੇ। ਕਿਸੇ ਨੂੰ ਸੀ.ਪੀ.ਆਰ. ਦੇਣਾ ਡਰਾਉਣਾ ਹੈ। ਜੇ ਤੁਸੀਂ ਸੀ.ਪੀ.ਆਰ. ਕਰਕੇ ਕਿਸੇ ਦੀ ਜਾਨ ਬਚਾਉਣ ਦੇ ਯੋਗ ਹੋ ਤਾਂ ਇਹ ਹੈਰਾਨੀਜਨਕ ਹੈ। ਜੇ ਤੁਸੀਂ ਉਹਨਾਂ ਨੂੰ ਬਚਾ ਨਹੀਂ ਸਕੇ ਤਾਂ ਇਹ ਜਾਣ ਲਿਓ ਕਿ ਤੁਸੀਂ ਇਹ ਸਭ ਕੁਝ ਕੀਤਾ ਜੋ ਤੁਸੀਂ ਸੰਭਵ ਤੌਰ ਤੇ ਕਰ ਸਕਦੇ ਹੋ ਅਤੇ ਆਪਣੇ ਆਪ ਨੂੰ ਦੋਸ਼ੀ ਨਾ ਸਮਝੋ। ਇਸ ਤਰ੍ਹਾਂ ਦੇ ਹੋਰ ਵੀਡੀਓਜ਼ ਲਈ ਸਾਡੀ CareChannel ਦੀ ਵੈਬਸਾਈਟ ਤੇ ਜਾਓ।